ਇਹ ਕਿਸ ਸੰਬੰਧ ਵਿੱਚ ਫਲੈਗ ਮਾਰਚ ਤੇ ਕਿੰਨੀ ਇਹਦੇ ਵਿੱਚ
ਅੱਜ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਸ਼੍ਰੀ ਦੀਪਕ ਪਾਠਕ ਜੀ ਦੇ ਹੁਕਮਾਂ ਅਨੁਸਾਰ ਸਾਰੇ ਬਠਿੰਡਾ ਜ਼ਿਲ੍ਹੇ ਵਿੱਚ ਫਲੈਗ ਮਾਰਚ ਕੱਢਿਆ ਜਾ ਰਿਹਾ। ਇਸੇ ਦੀ ਲੜੀ 'ਚ ਰਾਮਪੁਰਾ ਫੂਲ ਸਬ ਡਿਵੀਜ਼ਨ ਵਿੱਚ ਸਾਡੇ ਚਾਰ ਥਾਣੇ ਰਾਮਪੁਰਾ ਸਿਟੀ, ਸਦਰ ਰਾਮਪੁਰਾ ਫੂਲ ਤੇ ਦਿਆਲਪੁਰਾ ਤੇ ਦੋਨੋਂ ਚੌਂਕੀਆਂ ਦੇ ਮੁਲਾਜ਼ਮ, ਸਾਡੀਆਂ ਰੂਰਲ ਰੈਪਿਡ ਤੇ ਸਾਡੇ ਪੀਸੀਆਰ ਰਲ ਕੇ ਅਸੀਂ ਸਾਰੀ ਸਬ ਡਿਵੀਜ਼ਨ 'ਚ ਫਲੈਗ ਮਾਰਚ ਕੱਢ ਰਹੇ ਹਾਂ। ਇਸ ਵਿੱਚ ਘੱਟੋ ਘੱਟ ਸੌ ਜਵਾਨ ਸ਼ਾਮਲ ਹੋ ਰਹੇ ਆ ਤੇ ਇਹਦੇ ਵਿੱਚ ਅਸੀਂ ਸਾਰੀ ਸਬ ਡਿਵੀਜ਼ਨ ਵਿੱਚ ਰਾਮਪੁਰਾ ਸ਼ਹਿਰ, ਫੂਲ, ਦਿਆਲਪੁਰਾ ਤੇ ਸਦਰ ਦੇ ਏਰੀਏ ਵਿੱਚ ਸਾਰੇ ਗੇੜਾ ਦੇਵਾਂਗੇ। ਆਉਣ ਵਾਲੀਆਂ ਲੋਕ ਸਭਾ ਦੀਆਂ ਇਲੈਕਸ਼ਨ ਹੈਗੀਆਂ, ਉਹਦੇ ਮੱਦੇ ਮੱਦੇਨਜ਼ਰ ਇਹ ਜਿਹੜਾ ਕਿ ਫਲੈਗ ਮਾਰਚ ਕੀਤਾ ਜਾ ਰਿਹਾ। ਲੋਕਾਂ ਦੇ ਵਿਸ਼ਵਾਸ ਵਿੱਚ ਵਿਸ਼ਵਾਸ ਪੈਦਾ ਕਰਨ ਲਈ ਕਿ ਪੁਲਿਸ ਉਹਨਾਂ ਦੀ ਜਾਨ ਮਾਲ ਦੀ ਰੱਖਿਆ ਲਈ ਹਰ ਵੇਲੇ ਹਾਜ਼ਰ ਆ ਤੇ ਉਹ ਬੇਫਿਕਰ ਹੋ ਕੇ ਆਪਣਾ ਜਿਹੜਾ ਹੈਗਾ ਵੋਟ ਦਾ ਇਸਤੇਮਾਲ ਕਰ।